ਮਾਮਾ, ਮਿਹਨਤ ਤੇ ਸ਼ੁਰੂ ਕਰਤੀ ਆ ਤੇ ਸਰੀਰ ਬੜਾ ਦੁਖਣ ਡਿਆ ਵਾ। ਚਿਰ ਬਾਅਦ ਤੈਨੂੰ ਪਤਾ ਜਦੋਂ ਮਿਹਨਤ ਸ਼ੁਰੂ ਕਰੀਏ ਤੇ ਸਰੀਰ ਤੇ ਬੰਦੇ ਦਾ ਦੁਖਣ ਡਿਆ। ਹੁਣ ਮੇਰਾ ਇਰਾਦਾ ਘਿਓ ਘੂ ਲਿਆ ਕੇ ਤੇ ਗਿਰੀਆਂ ਗੁਰੀਆਂ ਖਾਇਆ ਕਰੀਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਮੁਬਾਰਕ।
ਮੈਂ ਤੇ ਗਗਨ 11:30 ਹੋ ਗਏ ਤੇ ਅਸੀਂ ਚੱਲੇ ਗੁਰੂ ਘਰ ਨੂੰ।
ਸੋਹੋ ਤੇ ਗੇੜੀਆਂ ਵੱਜ ਰਹੀਆਂ।
12 ਵਜੇ ਅੱਜ ਹੈਗੀ ਅਰਦਾਸ, ਨਵੇਂ ਸਾਲ ਦੀ ਕਰਨ ਲੱਗਿਆ ਸ਼ੁਰੂਆਤ। 2024 ਦਾ ਤਾਂ ਕਰਤਾ ਬੇੜਾ ਗਰਕ।
ਗਾਹ ਪਾਤਾ, ਗਾਹ ਪਾਤਾ 24 ਤੇ ਹੁਣ 25।
ਬਾਕੀ ਰਹਿਣਾ ਕਹਿੰਦਾ ਜਿਹੜਾ ਬੇੜਾ ਗਰਕ ਕਰਨਾ ਸੀ ਯੂਕੇ ਨੇ ਕਰਤਾ। ਬਾਕੀ ਤੁਸੀਂ ਮੌਸਮ ਦੇਖੋ, ਹਵਾ ਫੁੱਲ ਤੇਜ਼ ਆ, ਮੀਂਹ ਪੈ ਰਿਹਾ, ਪਰ ਕੋਈ ਨਹੀਂ, ਗੁਰੂ ਘਰ ਤਾਂ ਜਾਣਾ ਹੀ ਆ, ਉਹਦੇ ਲਈ ਜੋ ਮਰਜ਼ੀ ਆ। ਟੈਂਪਰੇਚਰ ਚੱਲ ਰਿਹਾ ਮਾਈਨਸ 'ਚ, ਠੰਡ ਪੂਰੇ ਕੜਾਕੇਦਾਰ, ਜਿਹੜੀ ਕਹਿੰਦੇ ਨੇ ਪੂਰੀ ਕੜਾਕੇਦਾਰ। ਕੋਈ ਬੰਦਾ ਨਹੀਂ ਤੁਹਾਨੂੰ ਸੜਕ ਤੇ ਮਿਲਣਾ।
ਠੰਡ ਨਹੀਂ ਲੱਗਦੀ।
ਇਹ ਕਹਿੰਦਾ ਮੇਰਾ ਖੂਨ ਹੀ ਬੜਾ ਗਰਮ ਆ।
ਉਹ ਠੰਡਾ।
ਦੁਕਾਨਾਂ ਸਾਰੀਆਂ ਬੰਦ ਨੇ। ਲੋ ਜੀ, ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ। ਬਾਕੀ 11 12 ਵਜੇ ਹੋਣੀ ਹੁਣ ਅਰਦਾਸ। ਨਵੇਂ ਸਾਲ ਦੀ ਕਰੀਏ ਸ਼ੁਰੂਆਤ ਗੁਰੂ ਘਰ ਤੋਂ। ਗਗਨ ਅੱਗੇ ਜਾਂਦਾ ਹੋਇਆ
ਆਓ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਰਣ ਮੈਦਾਨ ਅੰਦਰ ਆਪਣੇ ਦੋਵੇਂ ਸੁਪੁੱਤਰਾਂ ਨੂੰ ਤੋਰ ਦਿੱਤਾ।
ਭਜੋ ਕਰਨ ਸੁਨੋ ਹਰ ਨਾਮ।
ਕਹੋ ਨਾਨਕ ਸੁਨ ਰੇ ਮਨਾ, ਪਰੇ ਨ ਜਮ ਕੈ ਕਾਮ। ਤਨ ਮਨ ਥੀਵੈ ਹਰਿਆ।
ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ।
ਸਤਿਗੁਰ
ਹੈ। ਗਗਨ, ਇਹ ਠੰਡ ਹੋ ਗਈ, ਕੋਟ ਤੂੰ ਪਾ ਲਿਆ, ਮੈਨੂੰ ਇਹਨੇ ਅੱਧੀਆਂ ਆਵਾਜ਼ ਕਰਤਾ।
ਹਾਂਜੀ, ਠੰਡ ਬਹੁਤ ਹੋ ਗਈ ਭਰਾ।
ਕੋਈ ਨਹੀਂ, ਦੁੱਧ ਪੀਤਾ ਹੋਇਆ, ਹੁਣ ਨਹੀਂ ਕੋਈ ਚੱਕਰ।
ਗਰਮ ਗਰਮ ਖੂਨ ਆ, ਫਿਰ ਕੋਈ ਚੱਕਰ ਹੀ ਨਹੀਂ।
ਹਾਂ, ਟਾਈਮ ਕਿੰਨਾ ਹੋ ਗਿਆ? ਟਾਈਮ
ਲਾਈਟ 12:52।
1 ਵੱਜ ਗਿਆ, 1 ਵੱਜ ਗਿਆ ਤੇ ਇਹ ਆ ਗੁਰੂ ਘਰ ਮੱਥਾ ਟੇਕ ਕੇ ਹਵਾ ਬਹੁਤ ਜ਼ਿਆਦਾ ਚੱਲ ਰਹੀ ਆ ਤੇ ਕੋਟ ਮੇਰਾ ਗਗਨ ਨੇ ਪਾ ਲਿਆ। ਇਹ ਕਹਿੰਦਾ ਮੈਨੂੰ ਠੰਡ ਬਾਹਲੀ ਲੱਗ ਰਹੀ ਆ, ਮੈਨੂੰ ਇਹਨੇ ਅੱਧੀਆਂ ਬਾਹਾਂ ਚ ਕਰਾਤਾ, ਠਰਿਆ ਤਾਂ ਮੈਂ ਵੀ ਪਿਆ। ਲੋ ਵੀ ਮਿੱਤਰੋ, ਜਿਵੇਂ ਤੁਹਾਨੂੰ ਪਤਾ ਠੰਡ ਪੂਰੀ ਹੋਈ ਆ, ਪਰ ਅੱਧੀਆਂ ਬਾਹਾਂ 'ਚ ਫਿਰ ਰਹੇ ਆ। ਇਹਦੇ ਕਈ ਕਾਰਨ ਵੀ ਨੇ ਤੇ ਮਜਬੂਰੀ ਵੀ ਆ।
ਕਾਰਨ ਕੀ ਆ? ਪਹਿਲਾਂ ਕਾਰਨ ਦੱਸੋ
ਕਾਰਨ ਇਹ ਸੀਗਾ, ਗੁਰੂ ਘਰੇ ਬੈਠੇ ਸੀ, ਇੱਥੇ ਸੀਗੇ, ਗਰਮੀ ਲੱਗਦੀ ਹਨਾ, ਤੇ ਉਹ ਮੈਂ ਕੱਢਤੀ।
ਜੀ।
ਤੇ ਮਜਬੂਰੀ ਹੁਣ ਇਹ ਹੋ ਗਈ ਕਿ ਜਿਹੜੀ ਮੇਰੀ ਜਾਕਟ ਸੀ ਉਹ ਗਗਨ ਨੇ ਪਾ ਲਈ।
ਅੱਛਾ,
ਟੈਂਪਰੇਚਰ ਦਾ ਕੋਈ ਜ਼ਿਆਦਾ ਨਹੀਂ ਹੈਗਾ, ਟੈਂਪਰੇਚਰ ਤਾਂ ਨਾਰਮਲ ਆ, ਪਰ ਠੰਡ ਬਾਹਲੀ ਲੱਗਦੀ ਆ। ਕੋਈ ਨਹੀਂ, ਆ ਜਾਣਾ 2 ਮਿੰਟ ਦਾ ਰਸਤਾ ਸਾਰਾ। ਤੇਰੇ ਇੱਕ ਜਾਕਟ ਪਵਾ ਰੱਖੀ ਆ, ਕਹਿੰਦਾ ਤੈਨੂੰ ਠੰਡ ਨਹੀਂ ਲੱਗਦੀ। ਕੀ ਕਹੀਏ ਹੁਣ।
ਗਰਮ ਖੂਨ ਆ, ਨੌਜਵਾਨ ਆ, ਪ੍ਰੋਟੀਨ ਦੇ ਡੱਬੇ ਖਾਂਦਾ ਹੁਣ।
ਹਾਂ ਹਾਂ, ਸਵੇਰੇ ਉੱਠ ਕੇ ਦਵਾਈ ਵੀ ਦੇ ਜੀ ਫਿਰ ਆ ਕੇ, ਗਰਮ ਹੁੰਦਾ ਹੈਗਾ ਹੀ ਆ।
ਕੋਈ ਨਹੀਂ, ਦੇ ਦਾਂਗੇ, ਦੇ ਦਾਂਗੇ।
ਸਹੀ ਗੱਲ ਆ। ਬਾਕੀ ਸਵੇਰੇ ਉੱਠਦੇ ਆ ਹੁਣ, ਇਹ ਬਲੌਗ ਇੱਥੇ ਹੀ ਖਤਮ। ਕੱਲ ਨੂੰ ਬਣਾਵਾਂਗੇ ਨਵਾਂ, ਨਵੀਂ ਵੀਡੀਓ ਇੱਕ ਹੋਰ ਲਿਆਵਾਂਗੇ ਕੱਲ ਦੀ। ਕੱਲ ਨੂੰ ਸਾਰਾ ਦਿਨ ਅਸੀਂ ਆਹੀ ਕੁੱਟ ਕਲੇਸ਼ ਹੀ ਕਰਨਾ, ਘੁੰਮਣਾ ਫਿਰਨਾ। ਕੱਲ ਸਵੇਰੇ ਉੱਠ ਕੇ ਬਾਕੀ ਤੁਹਾਨੂੰ ਸਵੇਰੇ ਦੱਸਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰੋ। ਇਹ ਆ ਸੋਹੋ ਰੋਡ।